ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਖੜ ਕੇ ਕਹਿ ਰਹੇ ਸੀ ਕਿ ਅਸੀਂ ਹਿੱਕ 'ਚ ਵੱਜਣ ਵਾਲੇ ਲੋਕ ਹਾਂ। ਇਹ ਜਾ ਕੇ ਪੰਜਾਬ ਦਾ ਸ਼ੇਰ ਢੇਰ ਕਿਉਂ ਹੋ ਗਿਆ?
ਹੂੰ
ਇੱਥੇ ਸ਼ੇਰ ਭਿੱਜੀ ਬਿੱਲੀ ਕਿਉਂ ਬਣ ਗਿਆ? ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਘਰ ਦੇ ਅੰਦਰ ਵੀਹ ਪੱਚੀ ਮਿੰਟ ਲਾਉਣ ਤੋਂ ਬਾਅਦ ਬਾਹਰ ਆ ਕੇ ਜੀਭ ਥਥਲਾਉਣ ਲੱਗ ਪਈ, ਸਰੀਰ ਡਗਮਗਾਉਣ ਕਿਉਂ ਲੱਗ ਪਿਆ?
ਹੂੰ ਜੀ
ਪੰਜਾਬ ਦੀ ਅਗਵਾਈ ਕਰਦਾ ਜੀ, ਮੈਂ ਤਾਂ ਕੇਸ ਰੱਖਤਾ ਜੀ, ਮੰਨਣਾ ਨਾ ਮੰਨਣਾ ਉਹਨਾਂ ਦੀ ਮਰਜ਼ੀ ਜੀ, ਮੈਂ ਪ੍ਰਧਾਨ ਮੰਤਰੀ ਤੋਂ ਸਮਾਂ ਸਮਾਂ ਨਹੀਂ ਦਿੰਦੇ ਜੀ, ਉਹਨਾਂ ਦੀ ਮਰਜ਼ੀ ਜੀ।
ਜੀ ਬਿਲਕੁਲ ਜੀ ਬਿਲਕੁਲ।
ਤੇ ਜਦੋਂ ਉੱਥੋਂ ਪੱਤਰਕਾਰਾਂ ਚੋਂ ਸਵਾਲ ਪੁੱਛਿਆ ਕਿ ਬਾਰਾਂ ਹਜ਼ਾਰ ਕਰੋੜ ਨੂੰ ਲੈ ਕੇ ਵੀ ਕੋਈ ਗੱਲ ਹੋਈ, ਤਾਂ ਬੁੱਲ ਨਹੀਂ, ਕੱਲਾ ਸਿਰ ਹਿੱਲਿਆ।
ਜੀ। ਹੂੰ ਹੂੰ
ਪਰ ਅਜੇ ਪੰਜਾਬ ਦੀ ਹੱਦ 'ਚ ਦਾਖਲ ਨਹੀਂ ਹੋਏ ਸੀ ਮੁੱਖ ਮੰਤਰੀ ਸਾਹਿਬ, ਅਜੇ ਹਰਿਆਣਾ 'ਚ ਆਪਣੇ ਸਹੁਰਿਆਂ ਦੇ ਪਿੰਡਾਂ ਦੇ ਗੇੜਿਆ ਗੇੜ 'ਚ ਸੀ ਕਿਤੇ, ਕਿ ਜਾਨੂੰ ਅਮਿਤ ਸ਼ਾਹ ਦੇ ਵਿਭਾਗ ਵੱਲੋਂ ਪ੍ਰੈਸ ਨੋਟ ਜਾਰੀ ਹੋ ਗਿਆ,
ਹੂੰ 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 ਹੂੰ
ਕਿਉਂਕਿ ਉਹਨਾਂ ਨੇ ਪੀਸੀ ਸੁਣ ਲਈ, ਉਹਨਾਂ ਨੂੰ ਲੱਗ ਗਿਆ ਕਿ ਜੋ ਕੁਝ ਗੱਲ ਹੋਈ ਹੈ ਉਹ ਨਹੀਂ ਬੋਲੀ।
ਜੀ।
ਪ੍ਰੈਸ ਬਿਆਨ ਜਾਰੀ ਕਰਕੇ ਕਹਿਤਾ ਕਿ ਜੀ ਇਹਨਾਂ ਕੋਲ ਕੋਈ ਡਾਟਾ ਨਹੀਂਗਾ, ਕੋਈ ਕੇਸ ਦੀ ਤਿਆਰੀ ਨਹੀਂ, ਕੋਈ ਦਸਤਾਵੇਜ਼ ਸਾਨੂੰ ਸੌਂਪ ਨਹੀਂ ਸਕਦੇ, ਅਸੀਂ ਕੋਈ ਹੋਰ ਪੈਸਾ ਨਹੀਂ ਦੇਣਾ।
ਹੂੰ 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 ਹੂੰ
ਦੋ ਗੱਲਾਂ ਤੁਸੀਂ ਆਪ ਹੀ ਮੰਨ ਰਹੇ ਹੋ ਕਿ ਇੱਕ ਤਾਂ ਅਜੇ ਅਸੀਂ ਧਰਾਤਲ ਤੇ ਨਹੀਂ ਗਏ ਲੋਕਾਂ ਤੱਕ, ਸਾਨੂੰ ਅਸਲੀ ਜਾਣਕਾਰੀ ਨਹੀਂ ਹੈਗੀ।
ਹੂੰ
ਦੂਜਾ ਤੁਸੀਂ ਇਹ ਵੀ ਮੰਨ ਰਹੇ ਹੋ ਕਿ ਅਸੀਂ ਮੋਟਾ ਅੰਦਾਜ਼ਾ ਲਈ ਫਿਰਦੇ ਹਾਂ, ਮੁੱਖ ਮੰਤਰੀ ਹੋ ਤੁਸੀਂ।
ਤੇ ਜੇ ਫਿਰ ਹਾਲੇ ਤਾਈਂ ਧਰਾਤਲ ਤੇ ਨਹੀਂ ਗਏ, ਕਹਿੰਦੇ ਨੇ ਕਿ ਦੀਵਾਲੀ ਤੱਕ ਲੋਕਾਂ ਨੂੰ ਮੁਆਵਜ਼ੇ ਦੇ ਚੈੱਕ ਦੇ ਦਾਂਗੇ, ਦਿਨ ਤਾਂ ਵੀਹ ਰਹਿ ਗਏ, ਕਦੋਂ ਧਰਾਤਲ ਤੇ ਜਾਣਗੇ, ਕਦੋਂ ਚੈੱਕ ਮਿਲਣਗੇ ਫਿਰ ਲੋਕਾਂ ਨੂੰ? ਜੀ।
ਮੇਰਾ ਸਵਾਲ ਕੇਂਦਰ ਸਰਕਾਰ ਨੂੰ ਵੀ ਹੈ ਕਿ ਵੀ ਜੇ ਪੰਜਾਬ ਸਰਕਾਰ ਨਲਾਇਕ ਹੈ, ਆਪਣਾ ਕੇਸ ਮਜ਼ਬੂਤੀ ਨਾਲ ਨਹੀਂ ਰੱਖ ਪਾ ਰਹੀ, ਤਾਂ ਤੁਹਾਡੀਆਂ ਉਰੇ ਕੰਪਨੀ ਤਾਂ ਆ ਕੇ ਗਈਆਂ, ਪ੍ਰਧਾਨ ਮੰਤਰੀ ਸਾਹਿਬ ਵੀ ਆ ਕੇ ਗਏ, ਉਹਨਾਂ ਦੀ ਰਿਪੋਰਟ ਦੇ ਆਧਾਰ ਤੇ ਤੁਹਾਨੂੰ ਲੱਗਦਾ ਹੀ ਨਹੀਂ ਕਿ ਸਹਾਇਤਾ ਦੀ ਲੋੜ ਹੈ?
ਹੂੰ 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 ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਦੇ ਵਿੱਚ ਸਵਾਗਤ ਹੈ, ਜਿਸ ਦੇ ਵਿੱਚ ਰੋਜ਼ਾਨਾ ਦਿਨ ਭਰ ਦੀਆਂ ਕੁਝ ਖਾਸ ਮੁੱਦਿਆਂ ਦੇ ਉੱਪਰ ਜਾਂ ਫਿਰ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਅੱਜ ਦੀ ਇੱਕ ਖਾਸ ਖਬਰ ਹੈ ਕਿ ਬੀਤੀ ਸ਼ਾਮ ਨੂੰ ਜਾਂ ਫਿਰ ਬੀਤੇ ਮੂੰਹ ਹਨੇਰੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਅਹਿਮ ਮੁਲਾਕਾਤ ਕਰਕੇ, ਮੀਟਿੰਗ ਕਰਕੇ ਮੀਡੀਆ ਸਾਹਮਣੇ ਆਉਂਦੇ ਨੇ। ਉਹ ਕਹਿੰਦੇ ਨੇ ਕਿ ਭਰੋਸਾ ਦਿੱਤਾ ਕਿ ਜੋ ਵੀ ਸੰਭਵ ਮਦਦ ਆ ਪੰਜਾਬ ਦੀ ਕਰਾਂਗੇ। ਪਰ ਅੱਜ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੁਣਾਂ ਦਾ ਵੀ ਇੱਕ ਬਿਆਨ ਆ ਚੁੱਕਿਆ, ਪ੍ਰੈਸ ਨੋਟ। ਉਹਨਾਂ ਕਿਹਾ ਕਿ ਅਸੀਂ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਕੇਂਦਰ ਦੀਆਂ ਟੀਮਾਂ ਪਹੁੰਚੀਆਂ ਨੇ, ਸਰਵੇ ਕੀਤਾ ਤੇ ਉਹਨਾਂ ਇਹ ਵੀ ਕਿਹਾ ਕਿ ਅਸੀਂ ਕੁਝ ਹਿੱਸਾ ਜਿਹੜਾ ਸੋਲਾਂ ਸੌ ਕਰੋੜ ਦਾ ਪੰਜਾਬ ਨੂੰ ਰਿਲੀਜ਼ ਵੀ ਕਰ ਚੁੱਕੇ ਹਾਂ। ਇਸ ਤੇ ਚਰਚਾ ਕਰਾਂਗੇ। ਨਾਲ akali dal ਦੀ ਸਿਆਸਤ ਦੇ ਵਿੱਚ ਬਹੁਤ ਕੁਝ ਚੱਲ ਰਿਹਾ। akali dal ਦੇ ਇੱਕ ਲੀਡਰ ਨੂੰ ਜਗਦੀਪ ਸਿੰਘ ਚੀਮਾ ਨੂੰ ਕੱਢਤਾ ਤੇ ਅਨਿਲ ਜੋਸ਼ੀ ਜਿਹੜੇ akali dal ਛੱਡ ਕੇ ਕਾਂਗਰਸ 'ਚ ਚਲੇ ਗਏ ਤੇ ਮਾਝੇ ਦੀ ਸਿਆਸਤ akali dal ਦੀ ਹੁਣ ਕਿੱਧਰ ਨੂੰ ਜਾਵੇਗੀ, ਜਾਂ ਫਿਰ ਇੱਕ ਵੱਡਾ ਹਿੰਦੂ ਚਿਹਰਾ ਵੀ ਸੀ, ਤਾਂ ਇਸ ਦੇ ਉੱਪਰ ਚਰਚਾ ਕਰਾਂਗੇ। ਨਾਲ ਇੱਕ ਖਬਰ ਇਹ ਵੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ ਵੀ ਇੱਕ ਬਿਆਨ ਦੇ ਦਿੱਤਾ ਕਿ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੇ ਦੌਰਾਨ RSS ਦੇ ਜਿਹੜੇ ਲੋਕ ਸੀ ਉਹਨਾਂ ਨੇ ਸਿੱਖਾਂ ਨੂੰ ਜਿਹੜਾ ਆਪਣੇ ਘਰਾਂ ਦੇ ਵਿੱਚ ਰਹਿਣ ਬਸੇਰਾ ਦੇ ਕੇ ਰੱਖਿਆ, ਤੇ ਇੱਥੋਂ ਤੱਕ ਉਹਨਾਂ ਕਿਹਾ ਕਿ ਹੜ੍ਹਾਂ ਦੌਰਾਨ RSS ਸਭ ਤੋਂ ਮੂਹਰੇ ਹੋ ਕੇ ਲੋਕਾਂ ਦੀ ਸੇਵਾ ਕੀਤੀ ਹੈ। ਸਾਰੇ ਦੇ ਉੱਪਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ। ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਚੀਮਾ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਕਿਸ ਤਰੀਕੇ ਦੇਖਦੇ ਹੋ, ਬੀਤੀ ਸ਼ਾਮ ਨੂੰ ਇੱਕ ਮੀਟਿੰਗ ਹੁੰਦੀ ਆ ਪੰਜਾਬ ਦੇ ਮੁੱਖ ਮੰਤਰੀ ਦੀ, ਦੇਸ਼ ਦੇ ਗ੍ਰਹਿ ਮੰਤਰੀ ਦੀ। ਉਹਨਾਂ ਕਿਹਾ ਸੀ ਕਿ ਭਰੋਸਾ ਦਿੱਤਾ ਕਿ ਸੰਭਵ ਮਦਦ ਕੀਤੀ ਜਾਵੇਗੀ। ਅੱਜ ਗ੍ਰਹਿ ਮੰਤਰੀ ਦਾ ਵੀ ਬਿਆਨ ਆ ਚੁੱਕਿਆ ਕਿ ਅਸੀਂ ਕੁਝ ਪੈਸਾ ਰਿਲੀਜ਼ ਵੀ ਕਰ ਚੁੱਕੇ ਹਾਂ, ਤੇ ਉਹਨਾਂ ਕਿਹਾ ਕਿ ਕੇਂਦਰ ਦੀਆਂ ਟੀਮਾਂ ਨੇ ਸਰਵੇ ਵੀ ਕੀਤਾ, ਜਿਹੜਾ ਜਾਂਚ ਵੀ ਕੀਤੀ ਆ। ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਪੈਸਾ ਆਊਗਾ ਜਾਂ ਫਿਰ ਇਸ ਮੀਟਿੰਗ ਦੇ ਵਿੱਚੋਂ ਪੰਜਾਬ ਨੂੰ ਕਿੰਨਾ ਕੁ ਜਿਹੜਾ ਹੁੰਗਾਰਾ ਪੀੜਤਾਂ ਨੂੰ ਮਿਲਣ ਵਾਲਾ?
ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਖੜ ਕੇ ਕਹਿ ਰਹੇ ਸੀ ਕਿ ਅਸੀਂ ਹਿੱਕ 'ਚ ਵੱਜਣ ਵਾਲੇ ਲੋਕ ਹਾਂ, ਅਸੀਂ ਕਾਗਜ਼ੀ ਲੋਕ ਨਹੀਂ।
ਜੀ। ਹੂੰ।
ਤੇ ਦਿੱਲੀ ਜਾ ਕੇ ਪੰਜਾਬ ਦਾ ਸ਼ੇਰ ਢੇਰ ਕਿਉਂ ਹੋ ਗਿਆ?
ਹੂੰ।
ਇੱਥੇ ਸ਼ੇਰ ਭਿੱਜੀ ਬਿੱਲੀ ਕਿਉਂ ਬਣ ਗਿਆ?
ਹੂੰ।
ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਘਰ ਦੇ ਅੰਦਰ ਵੀਹ ਪੱਚੀ ਮਿੰਟ ਲਾਉਣ ਤੋਂ ਬਾਅਦ ਬਾਹਰ ਆ ਕੇ ਜੀਭ ਥਥਲਾਉਣ ਲੱਗ ਪਈ, ਸਰੀਰ ਡਗਮਗਾਉਣ ਕਿਉਂ ਲੱਗ ਪਿਆ?
ਹੂੰ। ਜੀ।
ਕੋਈ ਹੋਰ ਰੰਗ ਚੜ ਗਿਆ?
ਹੂੰ।
ਕੋਈ ਹੋਰ ਅਸਰ ਕਰ ਗਈ ਚੀਜ਼?
ਹੂੰ।
ਕੀ ਸੀਗਾ?
ਹੂੰ।
ਮੁੱਖ ਮੰਤਰੀ ਮੀਡੀਆ ਦੇ ਸਾਹਮਣੇ ਉਸ ਅੰਦਾਜ਼ ਦੇ ਵਿੱਚ ਜਿਹੜੇ ਅੰਦਾਜ਼ 'ਚ ਪੰਜਾਬ 'ਚ ਬੋਲਦੇ, ਕਿਉਂ ਨਹੀਂ ਗੱਲ ਰੱਖ ਪਾ ਰਹੇ ਸੀ?
ਹੂੰ।
ਮੁੱਖ ਮੰਤਰੀ ਸਾਹਿਬ ਬਾਹਰ ਆ ਕੇ ਕਹਿੰਦੇ ਸਾਡਾ ਤਾਂ ਕੰਮ ਹੈ ਜੀ, ਅਸੀਂ ਤਾਂ ਪੰਜਾਬ ਦੇ ਨੁਮਾਇੰਦੇ ਹਾਂ ਜੀ, ਪੰਜਾਬ ਦੀ ਅਗਵਾਈ ਕਰਦਾ ਜੀ, ਮੈਂ ਤਾਂ ਕੇਸ ਰੱਖਤਾ ਜੀ, ਮੰਨਣਾ ਨਾ ਮੰਨਣਾ ਉਹਨਾਂ ਦੀ ਮਰਜ਼ੀ ਜੀ, ਮੈਂ ਪ੍ਰਧਾਨ ਮੰਤਰੀ ਤੋਂ ਸਮਾਂ ਸਮਾਂ ਨਹੀਂ ਦਿੰਦੇ ਜੀ, ਉਹਨਾਂ ਦੀ ਮਰਜ਼ੀ ਜੀ, ਹੈ ਨਾ, ਮੈਨੂੰ ਭਰੋਸਾ ਦਿੱਤਾ ਜੀ ਇਹਨਾਂ ਨੇ ਕਿ ਤਾਂ ਟੋਕਨ ਮਨੀ ਹੈ ਜੀ, ਅਜੇ ਸੋਲਾਂ ਸੌ ਹੋਰ ਪੈਸੇ ਦੇਣਗੇ ਜੀ, ਅਜੇ ਭੇਜਣਗੇ ਜੀ।
ਹੂੰ। ਜੀ। ਬਿਲਕੁਲ ਜੀ, ਬਿਲਕੁਲ। ਹੂੰ।
ਮਤਲਬ ਇੰਜ ਜਚਾ ਜਿਵੇਂ ਠੀਕ ਹੈ ਮੇਰੀ ਗੱਲ ਸੁਣ ਲਈ ਜੀ, ਕੁਝ ਹੋ ਜਾਊਗਾ ਪਰ ਅਜੇ ਪਤਾ ਨਹੀਂ।
ਹੂੰ। ਹੂੰ।
ਤੇ ਜਦੋਂ ਉੱਥੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਬਾਰਾਂ ਹਜ਼ਾਰ ਕਰੋੜ ਨੂੰ ਲੈ ਕੇ ਵੀ ਕੋਈ ਗੱਲ ਹੋਈ, ਤਾਂ ਬੁੱਲ ਨਹੀਂ, ਕੱਲਾ ਸਿਰ ਹਿੱਲਿਆ,
ਜੀ। ਹੂੰ। ਹੂੰ।
ਹੈ ਨਾ।
ਹੂੰ।
ਸਵਾਲ ਇਹ ਹੈ ਕਿ ਜਵਾਬ ਕਿਉਂ ਨਹੀਂ ਦੇ?
ਜੀ।
ਪਰ ਜੋ ਮੁੱਖ ਮੰਤਰੀ ਸਾਹਿਬ ਕੋਲ ਜਿੰਨਾ ਕੁ ਸੀ ਓਨਾ ਕੁ ਉੱਥੇ ਮੀਡੀਆ ਮੂਹਰੇ ਰੱਖਤਾ ਤੇ ਉਹ ਤੋਂ ਬਾਅਦ ਕਾਫਲਾ ਤੁਰ ਪਿਆ।
ਹੂੰ। ਜੀ।
ਪਰ ਅਜੇ ਪੰਜਾਬ ਦੀ ਹੱਦ 'ਚ ਦਾਖਲ ਨਹੀਂ ਹੋਏ ਸੀ ਮੁੱਖ ਮੰਤਰੀ ਸਾਹਿਬ, ਅਜੇ ਹਰਿਆਣਾ 'ਚ ਆਪਣੇ ਸਹੁਰਿਆਂ ਦੇ ਪਿੰਡਾਂ ਦੇ ਗੇੜਿਆਂ ਗੇੜ 'ਚ ਸੀ ਕਿਤੇ ਕਿ ਜਾਨੂੰ ਅਮਿਤ ਸ਼ਾਹ ਦੇ ਵਿਭਾਗ ਵੱਲੋਂ ਪ੍ਰੈਸ ਨੋਟ ਜਾਰੀ ਹੋ ਗਿਆ,
ਹੂੰ। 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 ਹੂੰ।
ਕਿਉਂਕਿ ਉਹਨਾਂ ਨੇ ਪੀਸੀ ਸੁਣ ਲਈ, ਉਹਨਾਂ ਨੂੰ ਲੱਗ ਗਿਆ ਕਿ ਜੋ ਕੁਝ ਗੱਲ ਹੋਈ ਹੈ ਉਹ ਨਹੀਂ ਬੋਲੀ, ਜਾਂ ਉਹਨਾਂ ਨੂੰ ਲੱਗਿਆ ਕਿ ਸਾਡੇ ਆਲਟਰਨੇਟਿਵ ਉਹਨਾਂ ਪ੍ਰੈਸ ਬਿਆਨ ਜਾਰੀ ਕਰਕੇ ਕਹਿਤਾ ਕਿ ਜੀ ਇਹਨਾਂ ਕੋਲ ਕੋਈ ਡਾਟਾ ਨਹੀਂਗਾ, ਕੋਈ ਕੇਸ ਦੀ ਤਿਆਰੀ ਨਹੀਂ, ਕੋਈ ਦਸਤਾਵੇਜ਼ ਸਾਨੂੰ ਸੌਂਪ ਨਹੀਂ ਸਕੇ, ਅਸੀਂ ਕੋਈ ਹੋਰ ਪੈਸਾ ਨਹੀਂ ਦੇਣਾ।
ਜੀ। ਹੂੰ। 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 ਹੂੰ।
ਇਹਨਾਂ ਕੋਲ ਪਹਿਲਾਂ ਤੋਂ ਹੀ ਬਾਰਾਂ ਹਜ਼ਾਰ ਪੰਜ ਸੌ ਕਰੋੜ ਤੋਂ ਵੱਧ ਪਿਆ ਸਾਡਾ, ਉਹ ਚੋਂ ਖਰਚ ਲੈਣ।
ਜੀ।
ਸੋਲਾਂ ਸੌ ਕਰੋੜ ਚੋਂ ਇੱਕ ਸੌ ਸੱਤਰ ਕਰੋੜ ਅਸੀਂ ਨੈਸ਼ਨਲ ਹਾਈਵੇ ਦੀਆਂ ਸੜਕਾਂ ਜਿਹੜੀਆਂ ਖਰਾਬ ਹੋਈਆਂ ਪੰਜਾਬ 'ਚ ਉਹਨਾਂ ਨੂੰ ਬਣਾਉਣ ਲਈ ਜਾਰੀ ਕਰਤਾ।
ਹੂੰ।
ਅਸੀਂ ਸੋਲਾਂ ਸੌ ਕਰੋੜ ਚੋਂ ਇਸ ਸੰਬੰਧਿਤ ਧਿਰਾਂ ਨੂੰ ਅੱਠ ਸੌ ਕਰੋੜ ਰੁਪਈਆ ਲਗਭਗ ਜਾਰੀ ਕਰਤਾ।
ਹੂੰ।
ਮਤਲਬ ਪੰਜਾਬ ਸਰਕਾਰ ਨੂੰ ਸਿੱਧੇ ਆਪਣੀ ਮਰਜ਼ੀ ਨਾਲ ਸੋਲਾਂ ਸੌ ਕਰੋੜ ਵੀ ਨਹੀਂ ਮਿਲਣ ਵਾਲਾ ਕਿ ਖਰਚ ਸਕਣ, ਕਿੱਥੇ ਖਰਚਣਾ।
ਬਿਲਕੁਲ ਜੀ।
ਅਮਿਤ ਸ਼ਾਹ ਨੇ ਦੱਸਤਾ ਤੇ ਉਹਨੇ ਇਹ ਵੀ ਦੱਸ ਕਿ ਅਸੀਂ ਇਹਨਾਂ ਨੂੰ ਕਹਿਤਾ ਕਿ ਬਾਰਾਂ ਹਜ਼ਾਰ ਕਰੋੜ ਹੈ, ਉਹਦੇ ਨਾਲ ਹੀ ਹਿਸਾਬ ਕਰੋ, ਤੁਹਾਡੇ ਕੋਲ ਪੂਰਾ ਹੈ।
ਹੂੰ। ਜੀ।
ਕਿਉਂਕਿ ਮੁੱਖ ਮੰਤਰੀ ਸਾਹਿਬ ਖੁਦ ਕਹਿ ਰਹੇ ਸੀ ਬਾਹਰ ਆ ਕੇ ਤਿੰਨ ਸੌ ਅੱਠ ਤੇਰਾਂ ਹਜ਼ਾਰ ਅੱਠ ਸੌ ਕਰੋੜ ਦਾ ਸਾਡਾ ਨੁਕਸਾਨ ਹੈ ਮੁੱਢਲਾ, ਤੇ ਜੇ ਧਰਾਤਲ ਤੇ ਜਾਵਾਂਗੇ ਨੀਚੇ ਜਾਣਾ पड़ता है ना, फिर आप हिंदी में पूछ रहे हो तो मैं बता रहा हूं, नीचे जाने पर फिर लोगों में जाने पर ਫਿਰ ਕਹਿੰਦੇ ਜੀ ਵੀਹ ਹਜ਼ਾਰ ਕਰੋੜ ਹੋ ਜਾਊਗਾ।
ਹੂੰ। ਹੂੰ। ਜੀ ਜੀ। ਹੂੰ।
ਮਤਲਬ ਦੋ ਗੱਲਾਂ ਤੁਸੀਂ ਆਪ ਹੀ ਮੰਨ ਰਹੇ ਹੋ ਕਿ ਇੱਕ ਤਾਂ ਅਜੇ ਅਸੀਂ ਧਰਾਤਲ ਤੇ ਨਹੀਂ ਗਏ ਲੋਕਾਂ ਤੱਕ, ਸਾਨੂੰ ਅਸਲੀ ਜਾਣਕਾਰੀ ਨਹੀਂ ਹੈਗੀ।
ਹੂੰ।
ਦੂਜਾ ਤੁਸੀਂ ਇਹ ਵੀ ਮੰਨ ਰਹੇ ਹੋ ਕਿ ਅਸੀਂ ਮੋਟਾ ਅੰਦਾਜ਼ਾ ਲਈ ਫਿਰਦੇ ਹਾਂ। ਮੁੱਖ ਮੰਤਰੀ ਹੋ ਤੁਸੀਂ, ਸਰਕਾਰ ਹੋ, ਤੁਹਾਡੇ ਇੱਕ ਪਾਸੇ ਚੀਫ ਸੈਕਟਰੀ ਖੜਾ, ਦੂਏ ਪਾਸੇ ਤੁਹਾਡੇ ਅਫਸਰ ਖੜੇ ਨੇ,
ਹੂੰ। ਜੀ।
ਤੇ ਤੁਹਾਡੇ ਕੋਲ ਅਜੇ ਤੱਕ ਇਹੀ ਨਹੀਂ ਕਿ ਸਾਡਾ ਨੁਕਸਾਨ ਕਿੰਨਾ ਕੁ ਹੈ। ਪ੍ਰਧਾਨ ਮੰਤਰੀ ਕੋਲ ਤੁਹਾਡਾ ਮੰਤਰੀ ਵੀ ਵੀਹ ਹਜ਼ਾਰ ਕਰੋੜ ਦੀ ਮੰਗ ਕਰਦਾ, ਤੁਹਾਡਾ ਚੀਫ ਸੈਕਟਰੀ ਤੇਰਾਂ ਹਜ਼ਾਰ ਕਰੋੜ ਦੀ ਮੰਗ ਕਰਦਾ।
ਹੂੰ।
ਦਿੱਲੀ ਜਾ ਕੇ ਤੁਸੀਂ ਉਹ ਮੀਡੀਆ ਸਾਹਮਣੇ ਤੇਰਾਂ ਹਜ਼ਾਰ ਕਰੋੜ ਵੀ ਕਹਿ ਰਹੇ ਹੋ, ਵੀਹ ਹਜ਼ਾਰ ਕਰੋੜ ਵੀ ਕਹਿ ਰਹੇ ਹੋ, ਤੇ ਇਹੋ ਜਿਹਾ ਕੁਛ ਤੁਸੀਂ ਫਿਰ ਅੰਦਰ ਕਰਕੇ ਆਏ ਹੋਣੇ।
ਹੂੰ। ਹੂੰ।
ਅਗਲੇ ਨੂੰ ਮੌਕਾ ਦਿੱਤਾ ਤੁਸੀਂ, ਤੇ ਅਗਲੇ ਕਹਿੰਦੇ ਇਹਨਾਂ ਜੀ ਜੋ ਹੈ ਇਹਦੇ ਨਾਲ ਸਾਰੋ, ਚਲੋ ਜਾਓ।
ਹੂੰ। ਹੂੰ।
ਹੁਣ ਸਵਾਲ ਇਹ ਆ ਗਿਆ ਕਿ ਤੁਸੀਂ ਫਿਰ ਕਰਕੇ ਕੀ ਹੈ? ਇੱਥੇ ਵਿਧਾਨ ਦੀ ਪੰਜਾਬ ਦੀ ਵਿਧਾਨ ਸਭਾ 'ਚ ਤੁਸੀਂ ਕਹਿੰਦੇ ਸੀ ਅਸੀਂ ਜਿਹੜਾ ਰਾਹਤ ਰਾਸ਼ੀ ਹੈ ਉਹਨੂੰ ਵਧਵਾਵਾਂਗੇ, ਅਸੀਂ ਇਹਦੇ ਨਿਯਮ ਬਦਲਾਵਾਂਗੇ, ਤੁਹਾਤੋਂ ਕੁਝ ਨਹੀਂ ਹੋਇਆ।
ਹੂੰ। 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 ਹੂੰ।
ਮੰਡੀਆਂ ਦੇ ਵਿੱਚ ਝੋਨਾ ਆ ਕੇ ਰੁਲਣ ਲੱਗ ਪਿਆ।
ਹੂੰ।
ਪਹਿਲਾਂ ਬਾਸਮਤੀ ਘੱਟ ਰੇਟ ਤੇ ਵਿਕ ਰਹੀ ਆ, ਹੁਣ ਝੋਨਾ ਵੀ ਐਮਐਸਪੀ ਤੋਂ ਥੱਲੇ ਵਿਕ ਰਿਹਾ।
ਹੂੰ।
ਤੇ ਤੁਸੀਂ ਅਮਨ ਅਰੋੜਾ ਹੁਣ ਡਰਾਮਾ ਕਰ ਰਿਹਾ ਅੱਜ ਬੈਠ ਕੇ ਕਿ ਹਾਂਜੀ ਮੈਂ ਪ੍ਰਧਾਨ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਗੱਲ ਦੱਸੀ ਹੈ ਜੀ ਉਹ ਚ ਦੱਸਿਆ ਕਿ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ।
ਹੂੰ। ਹੂੰ।
ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ ਕਿ ਮੈਂ ਇਹ ਵੀ ਗੱਲ ਕੀਤੀ, ਅਮਨ ਅਰੋੜਾ ਨੂੰ ਪਤਾ ਜਿਹੜਾ ਮੀਟਿੰਗ 'ਚ ਵੀ ਨਹੀਂ ਸੀ।
ਜੀ। ਹੂੰ।
ਸੋ ਇਸ ਲਈ ਕੁੱਲ ਮਿਲਾ ਕੇ ਇਹਨਾਂ ਦੀ ਦਿੱਲੀ ਫੇਰੀ ਨੇ ਦੋ ਦਿਨ ਦੇ ਪੰਜਾਬ ਦੇ ਵਿਧਾਨ ਸਭਾ 'ਚ ਬਣਾਈ ਹਵਾ ਵਾਲਾ ਗੁਬਾਰਾ ਭੰਨਤਾ।
ਜੀ। ਹੂੰ। ਹੂੰ।
ਪਰ ਮੇਰਾ ਸਵਾਲ ਕੇਂਦਰ ਸਰਕਾਰ ਨੂੰ ਵੀ ਹੈ ਕਿ ਵੀ ਜੇ ਪੰਜਾਬ ਸਰਕਾਰ ਨਲਾਇਕ ਹੈ, ਆਪਣਾ ਕੇਸ ਮਜ਼ਬੂਤੀ ਨਾਲ ਨਹੀਂ ਰੱਖ ਪਾ ਰਹੀ, ਤਾਂ ਤੁਹਾਡੀਆਂ ਉਰੇ ਕੰਪਨੀਆਂ ਵੀ ਤਾਂ ਆ ਕੇ ਗਈਆਂ, ਤੁਹਾਡੀਆਂ ਟੀਮਾਂ ਵੀ ਤਾਂ ਆ ਕੇ ਵੀ ਗਈਆਂ, ਤੁਹਾਡੇ ਮੰਤਰੀ ਵੀ ਉਰੇ ਤੁਰੇ ਫਿਰਦੇ ਨੇ, ਹੈਂ, ਤੁਹਾਡੀ ਪ੍ਰਧਾਨ ਮੰਤਰੀ ਸਾਹਿਬ ਵੀ ਆ ਕੇ ਗਏ, ਉਹਨਾਂ ਦੀ ਰਿਪੋਰਟ ਦੇ ਆਧਾਰ ਤੇ ਤੁਹਾਨੂੰ ਲੱਗਦਾ ਹੀ ਨਹੀਂਗਾ ਕਿ ਸਹਾਇਤਾ ਦੀ ਲੋੜ ਹੈ?
ਜੀ। ਹੂੰ। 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 ਬਿਲਕੁਲ ਜੀ।
ਤੁਹਾਡੀ ਜ਼ਿੰਮੇਵਾਰੀ ਕੀ ਹੈ ਸਰਕਾਰ ਦੀ, ਕੇਂਦਰ ਦੀ? ਜੇ ਤੁਸੀਂ ਕਹਿੰਦੇ ਹੋ ਕਿ ਬਾਰਾਂ ਹਜ਼ਾਰ ਕਰੋੜ ਇਹਨਾਂ ਕੋਲ ਹੈ ਤੇ ਇਹਨਾਂ ਤੋਂ ਵਸੂਲ ਲਓ, ਜੇ ਇਹਨਾਂ ਇਹਨਾਂ ਨੇ ਨਹੀਂ ਹਿਸਾਬ ਦੇ ਰਹੇ, ਪੰਜਾਬ ਦੇ ਲੋਕਾਂ ਨੂੰ ਤਾਂ ਦਿਓ ਨਾ ਤੁਸੀਂ।
ਹੂੰ। ਹੂੰ। ਹੂੰ।
ਤੁਸੀਂ ਟੈਕਸ ਪੰਜਾਬ ਤੋਂ ਇਕੱਠਾ ਕਰਕੇ ਲੈ ਕੇ ਜਾਂਦੇ ਹੋ, ਜੀਐਸਟੀ ਇਕੱਠਾ ਕਰਕੇ ਲੈ ਕੇ ਜਾਂਦੇ ਹੋ, ਪੰਜਾਬ ਤੁਹਾਡੇ ਭੜੋਲੇ ਭਰਦਾ, ਲੋਕਾਂ ਦਾ ਕੀ ਕਸੂਰ ਤੁਹਾਡੀ ਨਲਾਇਕ ਰਾਜਨੀਤੀ ਦੇ ਵਿਚਾਲੇ?
ਬਿਲਕੁਲ ਜੀ। ਹੂੰ ਹੂੰ
ਸੋ ਇਸ ਲਈ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਬਰਾਬਰ ਦੀਆਂ ਜ਼ਿੰਮੇਵਾਰੀਆਂ ਜ਼ਿੰਮੇਵਾਰ ਨੇ।
ਜੀ।
ਲੋਕਾਂ ਤੋਂ ਭੱਜ ਰਹੀਆਂ ਨੇ, ਲੋਕਾਂ ਤੋਂ ਦੂਰ ਹੋ ਰਹੀਆਂ ਨੇ।
ਹੂੰ
ਲੋਕ ਮਸਲਿਆਂ ਨੂੰ ਹੱਲ ਕਰਨ 'ਚ ਦੋਵੇਂ ਸਰਕਾਰਾਂ ਫੇਲ।
ਹੂੰ ਹੂੰ ਤਾਂ ਸਰ, ਜਿਸ ਤਰੀਕੇ ਇਹ ਗੱਲਬਾਤ ਹੋਈ ਆ ਕਿ ਕਹਿੰਦੇ ਕਿ ਹੁਣ ਉਂਝ ਤੇਰਾਂ ਹਜ਼ਾਰ ਦਾ ਜੇ ਧਰਾਤਲ ਤੇ ਜਾਵਾਂਗੇ ਲੋਕਾਂ 'ਚ ਤਾਂ ਵੀਹ ਹਜ਼ਾਰ ਦਾ ਕਰੋੜ ਦਾ ਨੁਕਸਾਨ ਹੋ ਜੂ, ਜਾਣੀ ਕਿ ਤੁਸੀਂ ਕਿਹਾ ਕਿ ਧਰਾਤਲ ਤੇ ਨਹੀਂ ਗਏ, ਤੇ ਜੇ ਫਿਰ ਹਾਲੇ ਤਾਈਂ ਧਰਾਤਲ ਤੇ ਨਹੀਂ ਗਏ, ਕਹਿੰਦੇ ਨੇ ਕਿ ਦੀਵਾਲੀ ਤੱਕ ਲੋਕਾਂ ਨੂੰ ਮੁਆਵਜ਼ੇ ਦੇ ਚੈੱਕ ਦੇ ਦਾਂਗੇ, ਦਿਨ ਤਾਂ ਵੀਹ ਰਹਿ ਗਏ, ਕਦੋਂ ਧਰਾਤਲ ਤੇ ਜਾਣਗੇ, ਕਦੋਂ ਚੈੱਕ ਮਿਲਣਗੇ ਫਿਰ ਲੋਕਾਂ ਨੂੰ?
ਉਹ ਕਹਿੰਦਾ ਦੁਕਾਨ ਤੇ ਗਿਆ ਬੰਦਾ ਹੈ ਕਿ ਆਹ ਲੈ ਵੀ ਤੇਲ ਦੀ ਸਰੋਂ ਦੀ ਬੋਤਲ ਭਰ ਦੇ, ਹੈ ਨਾ, ਦੀਵਾ ਬਾਲਣਾ।
ਹੂੰ ਹੂੰ ਜੀ।
ਤੇ ਉਹਨੇ ਜਦੋਂ ਨਾਲ ਤੇਲ ਪਾਇਆ, ਉਹ ਕਹਿੰਦਾ ਵੀ ਇਹ 'ਚ ਤਾਂ ਆਇਆ ਨਹੀਂ ਜਿੰਨੇ ਦਾ ਤੂੰ ਦਸ ਹਜ਼ਾਰ ਰੁਪਏ ਦਾ ਜਿੰਨਾ ਤੇਲ ਲੈਣਾ।
ਜੀ।
ਉਹ ਕਹਿੰਦਾ ਖੜ ਜਾ, ਉਹਨੇ ਬੋਤਲ ਪੁੱਠੀ, ਕਹਿੰਦਾ ਲੈ ਹੁਣ ਹੁਣ ਖਾਲੀ ਹੋ ਗਈ, ਹੁਣ ਬਾਕੀ ਪਾ ਦੇ।
ਹੂੰ
ਇਹ ਦਿੱਲੀ ਤੇਲ ਲੈਣ ਸਾਰਾ ਦੀਵਾਲੀ ਤੇ ਦੀਵੇ ਬਾਲਣ ਲਈ, ਅਗਲਿਆਂ ਨੇ ਬੋਤਲ ਪੁੱਠੀ ਕਰਕੇ ਦੁਬਾਰਾ ਪਾਇਆ ਤੇ ਖਾਲੀ ਹੋ ਗਈ।
ਹੂੰ ਹੂੰ ਹੂੰ
ਹੁਣ ਸਵਾਲ, ਤੁਸੀਂ ਉਧਾਰ ਦੇ ਤੇਲ ਨਾਲ ਦੀਵੇ ਬਾਲਣੇ ਆ?
ਹੂੰ
ਪਾਸੇ ਤੁਸੀਂ ਸਰਕਾਰ ਹੋ ਜਿਹੜੀ ਕਹਿੰਦੀ ਸੀ ਇੰਨਾ ਐਕਸਾਈਜ਼ ਤੋਂ, ਇੰਨਾ ਸ਼ਰਾਬ ਤੋਂ, ਇੰਨਾ ਰੇਤ ਤੋਂ, ਇੰਨਾ ਇਮਾਨਦਾਰੀ ਤੋਂ, ਇੰਨਾ ਖਰਚੇ ਘਟਾ ਕੇ, ਵੀਆਈਪੀ ਕਲਚਰ ਘਟਾ ਕੇ ਖਜ਼ਾਨਾ ਬਚ ਜਾਣਾ, ਤੇ ਇੱਕ ਬਿੱਲਾ ਪਈ ਆ ਜੇ ਤੁਹਾਡੀ ਸਰਕਾਰ ਦੇ ਵਿੱਚ, ਤੇ ਲਈ ਤੁਸੀਂ ਲੋਕਾਂ ਤੋਂ ਪੈਸਾ ਮੰਗ, ਲੋਕਾਂ ਦੀ ਉਹ ਮੁਸੀਬਤ ਖਤਮ ਕਰਨੀ ਹੈ, ਲੋਕਾਂ ਤੋਂ ਵੀ ਪੈਸਾ ਮੰਗ ਕੇ ਉਹ ਉਹਨਾਂ ਦਾ ਲੋਕ ਆਪੇ ਕਰੀ ਜਾਂਦੇ ਨੇ।
ਜੀ। ਹੂੰ ਜੀ। ਹੂੰ ਜੀ ਜੀ।
ਜਦ ਤੱਕ ਇਹਨਾਂ ਦੀ ਦੀਵਾਲੀ ਆਉਣੀ ਹੈ ਨਾ, ਤਦ ਤੱਕ ਥੱਲੇ ਸਾਰਾ ਕੁਝ ਲੋਕਾਂ ਨੇ ਸਵਾਰ ਲਿਆ ਹੋਣਾ, ਲੋਕ ਆਪ ਮੁਹਾਰੇ ਲੱਗੇ ਪਏ ਨੇ।
ਹੂੰ ਹੂੰ
ਤੇ ਇਹੀ ਤਾਂ ਸਵਾਲ ਹੈ ਕਿ ਕਰਨ ਦੀ ਕੋਈ ਨੀਅਤ ਹੈ?
ਜੀ।
ਜਿਹੜੇ ਨਿਯਮ ਤੁਸੀਂ ਕਹਿੰਦੇ ਹੋ ਕਿ ਜੀ ਅਸੀਂ ਦਸ ਮੁਰਗੀਆਂ ਦਾ ਹੀ ਦੇ ਸਕਦੇ ਹਾਂ, ਅਸੀਂ ਤਾਂ ਜੀ ਪੋਲਟਰੀ ਫਾਰਮ ਵਾਲੇ ਨੂੰ ਸੌ ਮੁਰਗੀਆਂ ਦਾ ਹੀ ਦੇ ਸਕਦੇ ਹਾਂ, ਅਸੀਂ ਤਾਂ ਜੀ ਤੁਹਾਨੂੰ ਜੀ ਅਠਾਹਠ ਸੌ ਕੇਂਦਰ ਦਾ ਆਉਣਾ, ਉਹ ਤੋਂ ਬਿਨਾਂ ਬਾਕੀ ਸਾਡਾ ਜੀ, ਮਤਲਬ ਵੀਹ ਹਜ਼ਾਰ ਦੇ ਵਿੱਚੋਂ ਅਠਾਹਠ ਸੌ ਕੱਢ ਕੇ ਬਾਕੀ ਅਸੀਂ, ਜੇ ਅਠਾਹਠ ਸੌ ਕੇਂਦਰ ਵਾਲਾ ਨਹੀਂ ਆ ਰਿਹਾ ਤੁਸੀਂ ਬਾਕੀ ਦੇ ਦਿਓ ਆਪਣਾ, ਤੁਸੀਂ ਬਾਕੀ ਤਾਂ ਨਾ, ਜੇ ਤੁਸੀਂ ਮਤਲਬ ਕਿ ਤੇਰਾਂ ਹਜ਼ਾਰ ਦੋ ਸੌ ਰੁਪਈਆ ਤੁਹਾਡਾ ਬਣਦਾ, ਤੁਸੀਂ ਆਪਣਾ ਦੇ ਦਿਓ।
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ
ਜੇ ਤੁਹਾਡੇ ਨਿਯਮਾਂ ਤਹਿਤ ਮਕਾਨ ਦਾ ਬਣਦਾ ਕਿ ਇੱਕ ਲੱਖ ਬਿਆਸੀ ਉਹ ਦੇ ਸਕਦੇ, ਉਹਨਾਂ ਦਾ ਦੇ ਦਿਓ। ਦਿੱਤਾ ਕੁਛ ਨਹੀਂ ਅਜੇ, ਨਾ ਪਸ਼ੂ ਮਰੇ ਦਾ, ਨਾ ਖੇਤ ਨੁਕਸਾਨੇ ਦਾ।
ਹੂੰ ਜੀ।
ਅਸੀਂ ਜੇ ਰੇਤ ਚੱਕਣ ਵਾਲੇ ਦੇ ਮਾਮਲੇ ਪਰ ਏਕੜ ਬਹੱਤਰ ਸੌ ਦਵਾਂਗੇ, ਦਵਾਂਗੇ ਜਾਂ ਜਾਰੀ ਕਰੋ।
ਹੂੰ ਜੀ। ਹੂੰ
ਮਤਲਬ ਪਿਛਲੇ ਦਿਨ ਹੀ ਗੱਲ ਕਰਕੇ ਹਟੇ ਕਿ ਮਾੜੀ ਜਿਹੀ ਅੱਗ ਲੱਗਦੀ ਜਦੇ ਪਤਾ ਲੱਗ ਜਾਂਦਾ।
ਜੀ।
ਹੁਣ ਕਿੰਨੇ ਖੇਤਾਂ 'ਚ ਰੇਤ ਅਜੇ ਤੱਕ ਪਤਾ ਹੀ ਨਹੀਂ, ਕਿਉਂ ਨਹੀਂ ਜਾਰੀ ਕਰਦੇ?
ਬਿਲਕੁਲ ਜੀ। ਹੂੰ
ਸੋ ਇਸ ਲਈ ਨਿਰੀ ਡਰਾਮੇਬਾਜ਼ੀ ਹੈ।
ਹੂੰ
ਇਹਨਾਂ ਤੋਂ ਕੁਝ ਨਹੀਂ ਹੋਣਾ।
ਹੂੰ
ਕਿਹੜੇ ਬਾਲੀ ਤੇ ਕਿਹੜੇ ਕੀ, ਲੋਕ ਆਪ ਹੀ ਵਿਚਾਰੇ ਆਪਣੇ ਜੋਗੇ ਚੁੰਗੜੇ ਬਾਲ ਲੈਣ, ਦੀਵੇ ਬਾਲ ਲੈਣ, ਤਾਂ ਰੱਬ ਭਲੀ ਹੈ, ਇਹਨਾਂ ਤੋਂ ਆਸ ਨਾ ਰੱਖਿਓ।
ਹੂੰ ਜੀ। ਤਾਂ ਸਰ, ਹੜ੍ਹਾਂ ਦੇ ਉੱਪਰ ਚਰਚਾ ਕਰ ਰਹੇ ਹਾਂ ਤੇ ਇਸ ਗੱਲ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਿਆਨ ਆਇਆ, ਹਾਲਾਂਕਿ ਉੱਨੀ ਸੌ ਚੁਰਾਸੀ ਨੂੰ ਵੀ ਜਿਹੜਾ ਉਹਨਾਂ ਨੇ ਕੁਝ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਉਹ ਕਹਿੰਦੇ ਕਿ ਉੱਨੀ ਸੌ ਚੁਰਾਸੀ ਦੇ ਵਿੱਚ RSS ਨੇ ਸਿੱਖਾਂ ਨੂੰ ਰਹਿਣ ਬਸੇਰਾ ਦਿੱਤਾ, ਘਰਾਂ ਦੇ ਵਿੱਚ ਰੱਖਿਆ, ਤੇ ਕਹਿੰਦੇ ਹੜ੍ਹ ਪੀੜਤਾਂ ਦੇ ਲਈ ਸਭ ਤੋਂ ਅੱਗੇ RSS ਜਾ ਕੇ ਖੜੀ, ਲੋਕਾਂ ਦੀ ਬਿਨਾਂ ਕਿਸੇ ਜੋ ਕਹਿ ਦਈਏ ਕਿ ਜੋ ਜੋ ਲੋੜ ਤੋਂ ਬਿਨਾਂ ਮਦਦ ਕੀਤੀ।
ਬਿਲਕੁਲ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦਾ ਇਹ ਬਿਆਨ ਮਤਲਬ ਪੰਜਾਬ ਨੂੰ, ਮੈਨੂੰ, ਤੁਹਾਨੂੰ, ਸਾਨੂੰ ਸਾਰਿਆਂ ਨੂੰ ਹੈਰਾਨ ਕਰ ਗਿਆ। ਅਸੀਂ ਧਰਾਤਲ ਤੇ ਜਾ ਕੇ ਆਪਾਂ ਪੱਤਰਕਾਰੀ ਕਰਦੇ ਰਹੇ, ਲੋਕਾਂ ਦੇ ਵਿੱਚ ਵਿਚਰਦੇ ਰਹੇ, ਇੰਨੀਆਂ ਸੰਸਥਾਵਾਂ ਵਿਚਰਦੀਆਂ, ਤੇ ਕਲਿੱਪ, ਵੀਡੀਓ, ਤਸਵੀਰਾਂ ਆਉਂਦੀਆਂ ਰਹੀਆਂ, ਹੈ ਨਾ?
ਜੀ। ਹੂੰ
ਤੇ ਇਹਨਾਂ ਦੀ ਕੋਈ ਵੀਡੀਓ ਮੈਨੂੰ ਤਾਂ ਲੱਭੀ ਨਹੀਂ ਅੱਜ ਤੱਕ ਕਿ RSS ਗਈ ਹੋਵੇ।
ਹੂੰ
ਪ੍ਰਧਾਨ ਮੰਤਰੀ ਜੀ ਕਹਿੰਦੇ ਕਿ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸਭ ਤੋਂ ਪਹਿਲਾਂ RSS ਗਈ।
ਹੂੰ
ਕਮਾਲ ਹੈ ਵੀ, ਜਿਨ੍ਹਾਂ ਦਾ ਮੁਖੀ ਫੋਟੋ ਖਿਚਾਉਣ ਦਾ ਆਦੀ ਹੋਵੇ ਪ੍ਰਧਾਨ ਮੰਤਰੀ ਸਾਹਿਬ, ਜਿੰਨੇ ਫੋਟੋ ਫੇਮ ਨੇ, ਤੇ ਇਹਨਾਂ ਦੀ ਟੀਮਾਂ, ਹੋ ਸਕਦਾ ਮੈਨੂੰ ਨਾ ਪਤਾ ਹੋਵੇ, ਜਿਹੜੇ ਪਿੰਡਾਂ 'ਚ ਗਏ ਨੇ ਉਹ ਪਿੰਡਾਂ ਦੇ ਲੋਕ ਦੱਸ ਆ ਭਾਈ ਸਾਡੇ ਪਿੰਡਾਂ 'ਚ ਆ ਕੇ RSS ਬਹੁਤ ਮਦਦ ਕਰ ਗਈ।
ਜੀ। ਹੂੰ ਹੂੰ ਜੀ।
ਹੋ ਸਕਦਾ ਬੀਜੇਪੀ ਦੇ ਸਥਾਨਕ ਗਏ ਹੋਣ, ਹੋ ਸਕਦਾ ਬੀਜੇਪੀ ਦੇ ਕੁਝ ਵਰਕਰਾਂ ਨੇ ਪਿੰਡ ਪੱਧਰ ਤੇ, ਇਲਾਕਾ ਪੱਧਰ ਤੇ ਕੰਮ ਕੀਤਾ ਹੋਵੇ ਜਿਵੇਂ ਹੋਰ ਲੋਕਾਂ ਨੇ ਕੀਤਾ, ਪਰ ਉੱਥੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਹੋ ਰਿਹਾ ਸੀ ਜਦੋਂ ਪਿੰਡ ਪੱਧਰ ਤੇ ਕੰਮ ਹੋ ਰਿਹਾ ਸੀ।
ਹੂੰ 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 ਜੀ।
ਤੇ ਨੂੰ RSS ਨਾਲ ਜੋੜਨਾ ਤਾਂ ਵੱਖਰੀ ਗੱਲ ਹੈ। ਮਤਲਬ ਜੇ ਅੰਮ੍ਰਿਤਪਾਲ ਦੀ ਧਿਰ ਜਾ ਰਹੀ ਹੈ ਤਾਂ ਆਪਣਾ ਬੈਨਰ ਪੋਸਟਰ ਲਾ ਕੇ ਜਾ ਰਹੀ ਹੈ, ਜੇ ਕੋਈ ਪਿੰਡ ਜਾ ਰਿਹਾ ਤਾਂ ਆਪਣੀ ਪੰਚਾਇਤ ਦਾ, ਆਪਣੇ ਪਿੰਡ ਦਾ ਬੈਨਰ ਪੋਸਟਰ ਲਾ ਕੇ ਜਾ ਰਿਹਾ, ਜੇ ਕਾਂਗਰਸ ਪਾਰਟੀ ਜਾ ਰਹੀ ਹੈ ਤਾਂ ਉਹਦੇ ਲੀਡਰ ਝੰਡੇ ਦਿਖਾ ਕੇ ਜਾ ਰਹੇ ਨੇ, ਜੇ ਦਿੱਲੀ ਵਾਲੇ ਭੇਜਦੇ ਨੇ ਹੈ ਬੀਜੇਪੀ ਸਰਕਾਰ ਜਾਂ ਹਰਿਆਣਾ ਸਰਕਾਰ, ਤਾਂ ਉਹ ਦਿਖਾ ਕੇ ਭੇਜਦੀ ਹੈ ਕਿ ਇਹਨੇ ਭੇਜਿਆ।
ਹੂੰ ਹੂੰ ਜੀ। ਹੂੰ
ਤੇ ਹੋ ਸਕਦਾ ਕਿ ਨਿੱਕਰ ਪਾ ਕੇ ਨਾ ਹੀ ਆਏ ਹੁੰਦੇ, ਇਹਨਾਂ ਨੇ ਵੀ ਤਾਂ ਆਪਣੀ ਦਿਖਾਉਣੀ ਸੀ ਆਇਡੈਂਟੀਟੀ ਕਿ ਅਸੀਂ ਆਏ ਹਾਂ, ਤੇ ਫਿਰ ਇਹ ਕਿਤੇ ਨਜ਼ਰ ਕਿਉਂ ਨਹੀਂ ਆਏ?
ਜੀ। ਹੂੰ ਹੂੰ
ਹਾਂ,
ਹੂੰ
ਦਿੱਲੀ ਦੇ ਵਿੱਚ ਜਿਹੜਾ ਚੁਰਾਸੀ ਦਾ ਸਿੱਖ ਕਤਲੇਆਮ ਹੈ, ਉਹਦੇ ਵਿੱਚ ਜੇ ਮਾਰਨ ਵਾਲੇ ਸੀ ਤਾਂ ਬਚਾਉਣ ਵਾਲੇ ਵੀ ਸੀ, ਉਹ 'ਚ ਜੇ ਸਾੜਨ ਵਾਲੇ ਸੀ ਤਾਂ ਅੱਗ ਬੁਝਾਉਣ ਵਾਲੇ ਸੀ, ਜੇ ਕਈਆਂ ਨੇ ਜਾ ਕੇ ਆਪਣੇ ਧਰਮ ਦੇ ਫਲਸਫੇ ਨੂੰ ਦਰਕਨਾਰ ਕਰਕੇ ਨਿਹੱਥੇ ਲੋਕਾਂ ਤੇ ਅੰਨ੍ਹੇਵਾਹ ਤਸ਼ੱਦਦ ਕਰਕੇ ਟਾਇਰ ਗਲਾਂ 'ਚ ਪਾ ਕੇ ਸਾੜਿਆ ਮਾਰਿਆ, ਤਾਂ ਉਹ ਵੀ ਲੋਕ ਸੀ ਜਿਨ੍ਹਾਂ ਨੇ ਆਪਣੇ ਘਰਾਂ 'ਚ ਸ਼ਰਨ ਦਿੱਤੀ, ਆਪਣੇ ਘਰਾਂ 'ਚ ਰੱਖਿਆ।
ਜੀ। ਹੂੰ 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 ਹੂੰ
ਮੈਂ ਕਹਿੰਦਾ ਇੱਕੋ ਧਰਮ ਦੇ ਹੋਣਗੇ, ਜੇ ਮਾਰਨ ਵਾਲੇ ਹਿੰਦੂ ਸੀ ਤਾਂ ਬਚਾਉਣ ਵਾਲੇ 'ਚ ਵੀ ਹਿੰਦੂ ਸੀਗੇ,
ਹੂੰ ਜੀ। ਜੀ।
ਪਰ ਇਹਦਾ ਮਤਲਬ ਹਰ ਹਿੰਦੂ RSS ਨਹੀਂ ਹੈਗਾ।
ਹੂੰ
ਤੇ ਪਰ ਚੁਰਾਸੀ ਤੋਂ ਬਾਅਦ ਇੰਨੀ ਦੇਰ ਬਾਅਦ ਯਾਦ ਆਇਆ, ਅਦਾਲਤਾਂ ਦੇ ਕੇਸ ਤਾਂ ਕੁਝ ਹੋਰ ਦਾ ਨਾਮ ਬੋਲਦੇ ਨੇ ਕਿ ਮਾਰਨ ਵਾਲਿਆਂ 'ਚ ਵੀ ਸ਼ਾਮਲ ਸੀ।
ਹੂੰ ਜੀ।
ਇਹਦੇ ਨਾਲ ਕਾਂਗਰਸ ਬਰੀ ਨਹੀਂ ਹੁੰਦੀ, ਇਹਦੇ ਨਾਲ ਰਾਜੀਵ ਗਾਂਧੀ ਦਾ ਬੋਲ ਬਰੀ ਨਹੀਂ ਹੁੰਦਾ।
ਹੂੰ ਜੀ।
ਦਰਬਾਰ ਸਾਹਿਬ ਦੇ ਉੱਤੇ ਚੁਰਾਸੀ ਦੇ ਹਮਲੇ ਦੇ ਵਿੱਚ ਇੰਦਰਾ ਗਾਂਧੀ ਦੀ ਰੋਲ, ਇੰਦਰਾ ਗਾਂਧੀ ਦੀ ਭੂਮਿਕਾ, ਇੰਦਰਾ ਗਾਂਧੀ ਦੀ ਸਰਕਾਰ ਸਦਾ ਹੀ ਕਟਹਿਰੇ 'ਚ ਰਹਿਣੀ ਹੈ ਕਾਂਗਰਸ।
ਹੂੰ
ਪਰ ਅਡਵਾਨੀ ਦੇ ਬੋਲ ਨਾਲ ਪਲੱਸ ਕਰਨੇ ਪੈਣਗੇ, ਜਿਹੜਾ ਕਹਿੰਦਾ ਸੀ ਕਿ ਅਸੀਂ ਦਬਾਅ ਬਣਾ ਕੇ ਹਮਲਾ ਕਰਾਇਆ, ਨਹੀਂ ਤਾਂ ਇਹ ਭੱਜਦੀ ਸੀ, ਇਹ ਤਾਂ ਕਰਦੀ ਨਹੀਂ ਸੀ।
ਜੀ।
ਫਿਰ ਤੁਹਾਡਾ ਰੋਲ ਤਾਂ ਉਹ ਦੱਸਦੇ ਤੁਹਾਡੀ ਆਗਾ, ਤੁਹਾਡੇ ਆਗੂ ਆਗੂ ਤਾਂ ਇਹ ਕਹਿੰਦੇ ਕਿ ਹਾਂ ਅਸੀਂ ਹਮਲਾ ਕਰਾਉਣ 'ਚ ਯੋਗਦਾਨ ਪਾਇਆ, ਤੇ ਅਦਾਲਤੀ ਕੇਸਾਂ ਦੇ ਚ ਨਾ ਬੋਲਦੇ ਆ ਕਿ ਹਾਂ ਆਰਐਸਐਸ ਉਧਰ ਵੀ ਸ਼ਾਮਲ ਸੀ।
ਹੂੰ। ਜੀ। ਹੂੰ।
ਮੈਂ ਨਹੀਂ ਕਹਿੰਦਾ ਬਚਾਉਣ ਵਾਲੇ 'ਚ ਵੀ ਕੁਝ ਹੋਣਗੇ,
ਹੂੰ। ਜੀ।
ਪਰ ਸਾਰੇ ਆਰਐਸਐਸ ਦੇ ਬੰਦੇ ਨਹੀਂ ਹੈਗੇ ਉਹ ਜਨਾਬ। ਐਦਾਂ ਆਪਣੇ ਆਪੇ ਟੈਗ ਟੈਗ ਨਾ ਦਿਓ। ਸਰਦਾਰ ਹਮੀਰ ਸਿੰਘ ਨਾਲ ਮੇਰੀ ਗੱਲ ਹੋ ਰਹੀ ਸੀ, ਉਹ ਕਹਿੰਦੇ ਜੇ ਆਰਐਸਐਸ ਦਿੱਲੀ 'ਚ ਬਚਾ ਰਹੀ ਸੀ ਫਿਰ ਗੋਧਰਾ ਕਾਂਡ ਵੀ ਬਚਾਉਣ ਗਈ ਹੋਣੀ।
ਜੀ।
ਜੇ ਬਚਾਉਣ ਦੀ ਆਦਤ ਹੋਵੇ
ਹੂੰ।
ਫਿਰ ਤਾਂ ਤੁਸੀਂ ਬਚਾਉਣ ਗਏ ਹੁੰਦੇ। ਹੁਣ ਪੰਜਾਬ ਨੂੰ ਜੇ ਲੰਗਰ ਲਾਉਣ ਦੀ ਆਦਤ ਆ, ਉਹ ਥੋੜਾ ਦੇਖਦੀ ਹੈ ਕਿ ਮੁਸੀਬਤ ਕਿੱਥੇ ਆਈ ਆ।
ਜੀ।
ਜੇ ਸਿੱਖ ਸੰਸਥਾਵਾਂ ਨੂੰ ਲੰਗਰ ਲਾਉਣ ਦੀ ਆਦਤ ਹੈ, ਥੋੜਾ ਦੇਖਦਾ ਕਿ ਮਸਲਾ ਕਿੱਥੇ ਦਾ।
ਜੀ ਜੀ ਬਿਲਕੁਲ।
ਜਿੱਥੇ ਕੋਈ ਮੁਸੀਬਤ ਹੈ ਉੱਥੇ ਲੰਗਰ ਲੱਗ ਜਾਂਦਾ।
ਹੂੰ। ਜੀ।
ਫਿਰ ਜੇ ਤੁਹਾਨੂੰ ਬਚਾਉਣ ਦੀ ਆਦਤ ਸੀ, ਜੇ ਪੰਜਾਬ 'ਚ ਹੜ੍ਹਾਂ 'ਚ ਆ ਕੇ ਬਚਾਉਣ ਦੀ ਆਦਤ ਹੈ, ਗੋਧਰਾ ਕਾਂਡ ਵੀ ਬਚਾਉਣ ਦੀ ਆਦਤ ਦਾ ਪ੍ਰਗਟਾਵਾ ਹੋਣਾ ਚਾਹੀਦਾ ਸੀ, ਕਿਉਂ ਨਹੀਂ ਹੋਇਆ?
ਹੂੰ।
ਸੋ ਇਸ ਲਈ ਇਹ ਸਿਰਜ ਕੇ ਮੈਨੂੰ ਲੱਗਦਾ ਦਿੱਲੀ ਦੇ ਸਿੱਖ ਕਤਲੇਆਮ ਤੋਂ ਲੈ ਕੇ ਪੰਜਾਬ ਦੇ ਹੜ੍ਹਾਂ ਤੱਕ ਕਿਸੇ ਤਰ੍ਹਾਂ ਨੂੰ ਹਵਾ 'ਚ ਖੁਸ਼ ਕਰਨ ਦੀ, ਪੰਜਾਬੀਆਂ ਨੂੰ ਹਵਾ 'ਚ ਖੁਸ਼ ਕਰਨ ਦੀ ਕੋਸ਼ਿਸ਼ ਲੱਗਦੀ ਹੈ ਮੈਨੂੰ।
ਜੀ। ਹੂੰ। ਜੀ। ਤਾਂ ਸਰ ਇੱਥੇ ਜਿੱਥੇ ਕੇਂਦਰ ਨੂੰ ਲੈ ਕੇ ਚਰਚਾ ਕੀਤੀ ਹੈ, ਕੇਂਦਰ ਦੀ ਸਿਆਸਤ ਨੂੰ ਲੈ ਕੇ, ਪੰਜਾਬ ਦੀ ਸਿਆਸਤ ਨੂੰ ਇਸ ਵਕਤ ਤੁਸੀਂ ਕਿਸ ਤਰੀਕੇ, ਖਾਸ ਤੌਰ ਤੇ ਖੇਤਰੀ ਖੇਤਰੀ ਪਾਰਟੀ ਹੈ ਜਿਹੜੀ akali dal ਹੈ, ਕਿਸ ਤਰੀਕੇ ਦੇਖਦੇ ਹੋ? ਪਹਿਲਾਂ ਤਾਂ ਸੁਖਬੀਰ ਬਾਦਲ ਨਾਲੋਂ ਵੱਖਰਾ ਧੜਾ ਬਣ ਜਾਂਦਾ, ਸੁਧਾਰ ਲਹਿਰ ਬਣ ਜਾਂਦੀ ਹੈ, ਉਸ ਤੋਂ ਬਾਅਦ ਕਿਸ ਤਰੀਕੇ ਦੋ ਸਤੰਬਰ ਦੇ ਫੈਸਲੇ ਆਉਂਦੇ ਨੇ ਤੇ ਲਗਾਤਾਰ ਪਾਰਟੀ ਛੱਡ ਕੇ ਬਹੁਤ ਸਾਰੇ ਲੀਡਰ ਉਸ ਤੋਂ ਬਾਅਦ ਵੀ ਚਲੇ ਗਏ, ਤੇ ਅੱਜ ਤਾਜ਼ਾ ਅਨਿਲ ਜੋਸ਼ੀ ਹੋਣੀ ਚਲੇ ਗਏ, ਬੀਤੇ ਦਿਨ ਜਗਦੀਪ ਸਿੰਘ ਚੀਮਾ ਨੂੰ ਕੱਢਤਾ। ਫਿਰ ਇਸ ਤਰੀਕੇ ਪਾਰਟੀ ਕਿੱਧਰ ਨੂੰ ਜਾਵੇਗੀ? ਕੀ ਨੀਤੀਆਂ ਤੋਂ ਨਾਰਾਜ਼ਗੀ ਆ? ਲੀਡਰ ਵਾਰ-ਵਾਰ ਨਾਰਾਜ਼ ਕਿਉਂ ਹੋ ਰਹੇ ਨੇ?
ਦੇਖੋ, ਜਦੋਂ ਹੜ੍ਹਾਂ ਦੀ ਸਥਿਤੀ ਸੀ ਨਾ, ਤਾਂ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਨਾਮ ਕਾਫੀ ਮੁੱਢਲੀਆਂ ਕਤਾਰਾਂ 'ਚ ਗੂੰਜਿਆ। ਉਹਦੇ ਵਿੱਚ ਆਪਣਾ ਰੋਲ ਨਿਭਾਉਣ, ਫੰਡ ਦੇਣ 'ਚ, ਪੈਸੇ ਫੜਾਉਣ 'ਚ, ਡੀਜ਼ਲ ਭੇਜਣ 'ਚ, ਮਸ਼ੀਨਾਂ ਪੰਪ ਦੇਣ 'ਚ ਬਹੁਤ ਥਾਵਾਂ ਤੇ ਸੁਖਬੀਰ ਦਾ ਨਾਮ ਆਇਆ।
ਜੀ। ਹੂੰ।
ਪਰ ਮੁੱਖ ਤੌਰ ਤੇ ਸੁਖਬੀਰ ਸਿੰਘ ਬਾਦਲ ਦਾ ਨਾਮ ਆ ਰਿਹਾ ਸੀ, ਸ਼੍ਰੋਮਣੀ akali dal ਦਾ ਨਹੀਂ।
ਜੀ। ਬਿਲਕੁਲ ਜੀ।
ਬੇਸ਼ੱਕ ਪਾਰਟੀ ਦੇ ਲੋਕ ਲੱਗੇ ਹੋਣਗੇ, ਪਰ ਸੁਖਬੀਰ ਬਾਦਲ ਨੇ ਪਾਰਟੀ ਨੂੰ ਨਹੀਂ ਉਭਾਰਿਆ, ਆਪਣੇ ਆਪ ਨੂੰ ਉਭਾਰਨ ਦੀ ਕੋਸ਼ਿਸ਼ ਕੀਤੀ।
ਹੂੰ। ਹੂੰ।
ਦੂਸਰੇ ਪਾਸੇ ਲਗਾਤਾਰ ਟਕਸਾਲੀ ਲੀਡਰ, ਪੁਰਾਣੇ ਅਕਾਲੀ ਘਾਗ ਲੀਡਰ, ਵੱਡੇ ਚਿਹਰੇ, ਵੱਡੇ ਨਾਮੀ ਚਿਹਰੇ ਪਿਛਲੇ ਕਿੰਨੀ ਦੇਰ ਤੋਂ ਜਾ ਰਹੇ ਸੀ।
ਜੀ।
ਕਿਸੇ ਇੱਕਾ ਦੁੱਕਾ ਨੂੰ ਮਨਾ ਕੇ ਮੋੜ ਲਿਆਓ, ਕਦੇ ਨੂੰ ਨਾਲ ਬਿਠਾ ਲਓ, ਕਦੇ ਰੁੱਸ ਗਏ, ਕਦੇ ਚਲੇ ਗਏ।
ਜੀ।
ਪਰ ਇਹ ਪ੍ਰਕਿਰਿਆ ਲਗਾਤਾਰ ਦੋ ਦਸੰਬਰ ਤੱਕ ਆਉਂਦਿਆਂ ਆਉਂਦਿਆਂ ਹਾਲਤ ਇਹ ਹੋ ਗਈ ਕਿ ਬਹੁ ਗਿਣਤੀ ਟਕਸਾਲੀ ਛੱਡ ਚੁੱਕੇ ਸੀ।
ਹੂੰ। ਜੀ। ਹੂੰ।
ਤੇ ਐਨ ਕੇ ਸ਼ਰਮਾ ਤੇ ਅਨਿਲ ਜੋਸ਼ੀ ਨੇ ਵੀ ਕਿਹਾ ਜੀ ਕਿ ਇਹਨਾਂ ਨੇ ਨਵਾਂ ਰਾਹ ਚੁਣ ਲਿਆ, ਵੱਖਰਾ ਰਾਹ ਚੁਣ ਲਿਆ, ਜਿਹੜਾ ਲੋਕਤੰਤਰਕ ਤਰੀਕਾ ਸਾਨੂੰ ਲੱਗਦਾ ਨਹੀਂ ਜੀ, ਇੱਕ ਨਾਲ ਹੋ ਗਏ, ਇੱਕ ਪਾਸੜ ਹੋ ਗਏ, ਇਸ ਲਈ ਜੀ ਅਸੀਂ ਤਾਂ ਜੀ ਨਾਲ ਨਹੀਂ ਰਹਿ ਸਕਦੇ।
ਹੂੰ।
ਉਸ ਸਮੇਂ ਲੱਗਿਆ ਕਿ ਦੋਵਾਂ ਨੇ ਇੱਕੋ ਸਕ੍ਰਿਪਟ ਚੋਂ ਤੈਅ ਕੀਤਾ, ਸੁਖਬੀਰ ਬਾਦਲ ਦੇ ਫਾਰਮੂਲੇ ਚੋਂ ਛੱਡਿਆ ਦੋਵਾਂ ਨੇ।
ਜੀ। ਹੂੰ।
ਐਨ ਕੇ ਸ਼ਰਮਾ ਮੁੜਿਆ ਏ, ਅਨਿਲ ਨਹੀਂ ਮੁੜੇ।
ਜੀ।
ਤੇ ਉਹ ਤੋਂ ਬਾਅਦ ਚਰਚਾ ਇਹ ਵੀ ਤੁਰੀ ਕਿ ਹੋ ਸਕਦਾ ਅਨਿਲ ਜੋਸ਼ੀ ਘਰ ਵਾਪਸੀ ਹੋ ਜਾਵੇ, ਵਾਪਸ ਬੀਜੇਪੀ 'ਚ ਚਲੇ ਜਾਣ।
ਹੂੰ
ਪਰ ਲੁਧਿਆਣਾ ਜਿਮਨੀ ਚੋਣ ਸਮੇਂ ਅਕਾਲੀਆਂ ਦੇ ਪੋਸਟਰ ਦੇ ਵਿੱਚ ਇੱਕ ਵਾਰ ਫਿਰ ਫੋਟੋ ਦਿਖੀ ਅਨਿਲ ਜੋਸ਼ੀ ਦੀ, ਤੇ ਉਸ ਸਮੇਂ ਅਨਿਲ ਜੋਸ਼ੀ ਚੁੱਪ ਰਹੇ, ਨਾ ਉੱਥੇ ਦਿਖੇ ਨਾ ਕੁਛ, ਪਰ ਲੋਕਾਂ 'ਚ ਹੋ ਗਿਆ ਕਿ ਸ਼ਾਇਦ ਸੈਟਿੰਗ ਹੋ ਗਈ ਮੁੜ ਕੇ।
ਹੂੰ ਬਿਲਕੁਲ ਹੂੰ
ਪਰ ਹੁਣ ਅਨਿਲ ਜੋਸ਼ੀ ਨੇ ਸੱਚ ਸਾਹਮਣੇ ਲਿਆਂਦਾ ਕਿ ਮੈਂ ਤਾਂ ਹਫ਼ਤਾ ਪਹਿਲਾਂ ਹੀ ਮਿਲਿਆ ਹੈ ਰਾਹੁਲ ਗਾਂਧੀ ਨੂੰ, ਮੇਰੀ ਤਾਂ ਸੈਟਿੰਗ ਹੋ ਗਈ, ਮੈਂ ਕਾਂਗਰਸ ਚੱਲਿਆ।
ਹੂੰ
ਤੇ ਅੱਜ ਕਾਂਗਰਸ ਪਾਰਟੀ 'ਚ ਅਧਿਕਾਰਕ ਤੌਰ ਤੇ ਚੰਡੀਗੜ੍ਹ 'ਚ ਬੜਾ ਫੰਕਸ਼ਨ, ਬੜਾ ਮਜਮਾ ਲਾ ਕੇ, ਐਨ ਪੂਰਾ ਇਕੱਠ ਦਿਖਾ ਕੇ, ਕਈ ਲੀਡਰ, ਵੱਡੇ ਲੀਡਰ ਨਾਲ ਕਾਂਗਰਸੀਆਂ ਦੇ ਇਕੱਠੇ ਕਰਕੇ ਏਕਤਾ ਦਿਖਾਉਣ ਦੇ ਹਵਾਲੇ ਨਾਲ ਅੱਜ ਸ਼ਾਮਲ ਹੋ ਗਏ।
ਹੂੰ ਹੂੰ ਹੂੰ
ਹੁਣ ਇਹ ਸ਼ਾਮਲ ਹੋਣ ਦੇ ਨਾਲ ਚਰਚਾ ਤੁਰ ਪਈ ਤਰਨ ਤਾਰਨ ਜਿਮਨੀ ਚੋਣ, ਕੀ ਕਾਂਗਰਸ ਦੀ ਟਿਕਟ ਅਨਿਲ ਜੋਸ਼ੀ?
ਬਿਲਕੁਲ ਜੀ।
ਨਹੀਂ, ਅਨਿਲ ਜੋਸ਼ੀ ਤਰਨ ਤਾਰਨ ਤੋਂ ਉਮੀਦਵਾਰ ਨਹੀਂ ਹੋਏਗਾ, ਜਿੰਨੀ ਕੁ ਜਾਣਕਾਰੀ ਮੇਰੇ ਕੋਲ।
ਹੂੰ ਹੂੰ
ਰਾਜਨੀਤੀ ਕੁਝ ਵੀ ਪਤਾ ਨਹੀਂ, ਅੱਜ ਦੀ ਤਰੀਕ 'ਚ ਇਸ ਸਮੇਂ ਤੱਕ ਇਹ ਤੈਅ ਆ ਕਿ ਤਰਨ ਤਾਰਨ ਤੋਂ ਉਮੀਦਵਾਰ ਤੈਅ ਕਰ ਲਿਆ ਕਾਂਗਰਸ ਨੇ, ਅੱਜ ਦੇਰ ਸ਼ਾਮ ਨੂੰ ਨਹੀਂ ਤਾਂ ਭਲਕੇ ਨੂੰ ਕੱਲ੍ਹ ਨੂੰ ਉਹਦਾ ਐਲਾਨ, ਪਰ ਉਹ ਅਨਿਲ ਜੋਸ਼ੀ ਨਹੀਂ ਹੋਏਗਾ।
ਹੂੰ
ਅਨਿਲ ਜੋਸ਼ੀ ਜਿਹੜੇ ਹਲਕੇ ਤੋਂ ਜੀ ਉਸ ਹਲਕੇ ਤੋਂ ਲੜਨਾ ਚਾਹੁੰਦਾ, ਤਾਂ ਉੱਥੇ ਜਿਹੜੇ ਪੁਰਾਣੇ ਕਾਂਗਰਸੀ ਬੈਠੇ ਨੇ ਉਹਨਾਂ ਨਾਲ ਕਿਵੇਂ ਨਜਿੱਠਣਾ?
ਹੂੰ ਜੀ
ਕੀ ਇਹ ਤੈਅ ਕਰਕੇ ਰਾਹੁਲ ਗਾਂਧੀ ਨੇ ਸ਼ਾਮਲ ਕਰਾਇਆ, ਉਹਨਾਂ ਨਾਲ ਸੈੱਟ ਕਰਕੇ ਕਿ ਇੱਕ ਨਵਾਂ ਵਿਵਾਦ ਖੜਾ?
ਹੂੰ
ਪਰ ਇਸ ਸ਼ਮੂਲੀਅਤ ਦੇ ਨਾਲ ਨਾਲ ਇਹ ਚਰਚਾ ਅੱਜ ਖਾਸੀ ਰਹੀ ਕਿ ਭਾਈ ਆ ਬੀਬੀ ਨਵਜੋਤ ਕੌਰ ਸਿੱਧੂ ਅੱਜ ਫੇਰ ਸਰਗਰਮ ਨਜ਼ਰ ਆਈ, ਤੇ ਉਹਨੇ ਤਾਂ ਲਈ ਕਿ ਮੈਂ ਤਾਂ ਤਿਆਰ ਹਾਂ, ਮੈਂ ਤਾਂ ਕਾਂਗਰਸ ਵੱਲੋਂ ਚੋਣ ਲੜੂੰਗੀ, ਹੁਣ ਤਾਂ ਟਿਕਟ ਤੇ ਦਾਅਵਾ ਵੀ ਠੋਕਤਾ ਆਪਣਾ।
ਹੂੰ ਜੀ ਹੂੰ ਜੀ
ਤੋ ਇਸ ਲਈ ਕੀ ਧਰਮ ਸਿੱਧੂ ਪਰਿਵਾਰ ਚੋਂ ਵਾਪਸ ਆ ਰਹੀ ਹੈ ਕਿ ਨਵਜੋਤ ਸਿੱਧੂ ਵੀ ਵਾਪਸ ਆਉਣਗੇ, ਇਹ ਵੀ ਇਹ ਇਹ ਵੀ ਨਵਾਂ ਫਿਕਰ ਅੱਜ ਕਈ ਪੈ ਗਿਆ ਹੋਣਾ।
ਹੂੰ ਹੂੰ
ਪਰ akali dal ਨੂੰ ਆਪਣਾ ਸਮੁੱਚੇ ਘਰੇ ਦੀ ਲੋੜ ਹੈ ਕਿ ਇੱਕ ਬੰਦੇ ਨਾਲ ਪਾਰਟੀ ਨਹੀਂ ਚੱਲਦੀ ਹੁੰਦੀ, ਤੁਹਾਨੂੰ ਆਪਣੇ ਵਰਕਰਾਂ ਨੂੰ ਵੀ ਨੂੰ ਵੀ ਆਪਣੇ ਪੁਰਾਣੇ ਲੀਡਰਾਂ ਨੂੰ ਵੀ ਪੈਣਾ, ਕਿਉਂਕਿ ਆਮ ਆਦਮੀ ਪਾਰਟੀ ਜਿਹੜਾ ਭਰੋਸਾ ਖੋ ਰਹੀ ਆ, ਉਸ ਭਰੋਸਾ ਗਵਾਉਣ ਤੋਂ ਬਾਅਦ ਤੁਹਾਡੇ ਜਿਹੜੇ ਵਰਕਰ ਤੇ ਤੁਹਾਡਾ ਜਿਹੜਾ ਵੋਟਰ ਉੱਧਰ ਗਿਆ ਸੀ ਉਹਨੇ ਮੁੜਨਾ ਹੈ।
ਜੀ ਹੂੰ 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 ਜੀ ਹੂੰ ਜੀ
ਉਹਨੇ ਕਿੱਧਰ ਮੁੜਨਾ ਹੈ? akali dal ਬਾਦਲ ਕੰਨੀ, akali dal ਅੰਮ੍ਰਿਤਸਰ ਕੰਨੀ, akali dal ਅੰਮ੍ਰਿਤਪਾਲ ਵਾਲੇ ਕੰਨੀ, ਜਾਂ ਨਵੇਂ ਜਿਹੜਾ ਪੁਨਰ ਸਰਜੀਤ akali dal ਆ ਉਹਦੇ ਕੰਨੀ?
ਹੂੰ ਹੂੰ ਹੂੰ
ਇਹ ਉਹਨੇ ਮੁੜਨਾ ਹੀ, ਉਹ ਕਾਂਗਰਸ ਕੰਨੀ ਨਹੀਂ ਜਾਣ ਲੱਗਿਆ ਅਕਾਲੀ ਦਾ ਵਰਕਰ,
ਹੂੰ ਜੀ
akali dal ਦਾ ਸਮਰਥਕ ਉਹ ਆਪ ਕੰਨੀ ਜਾਇਆ ਆ, ਉਹ ਬੀਜੇਪੀ ਕੋਲ ਜਾ ਸਕਦਾ, ਇਕੱਠੇ ਤੁਸੀਂ ਗੱਠਜੋੜ 'ਚ ਰਹੇ ਹੋ, ਪੈਂਦਾ ਰਿਹਾ, ਉਹ ਕਾਂਗਰਸ ਕੋਲ ਨਹੀਂ ਜਾਣਾ।
ਹੂੰ ਜੀ ਜੀ ਹੂੰ ਹੂੰ
ਤੇ ਜੇ ਉਹ ਕਾਂਗਰਸ ਕੋਲ ਵੀ ਨਹੀਂ ਜਾ ਤੇ akali dal ਕੋਲ ਵਾਪਸ ਆਉਂਦਾ ਤਾਂ ਕਿਹੜੇ akali dal ਕੋਲ? ਇਸ ਲਈ ਬਾਦਲ ਦਲ ਨੂੰ ਸੋਚਣਾ ਚਾਹੀਦਾ।
ਜੀ। ਤਾਂ ਸਰ, ਇੱਥੇ ਜਿੱਥੇ ਖੇਤਰੀ ਪਾਰਟੀ ਨੂੰ ਬਹੁਤ ਸਾਰੇ ਸਵਾਲ ਹੋ ਰਹੇ ਨੇ, ਸਵਾਲਾਂ ਦੇ ਘੇਰੇ 'ਚ ਆ, ਪਰ ਇੱਕ ਪੰਜਾਬ ਨੂੰ ਲੈ ਕੇ ਖਾਸ ਖਬਰ ਵੀ ਹੈ, ਇੱਕ ਮੁੱਦਾ ਵੀ ਹੈ ਕਿ ਪੰਜਾਬ ਦੇ ਵਿੱਚ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਅਸੀਂ ਇੰਨੇ ਤਸਕਰਾਂ ਦੇ ਉੱਪਰ ਐਫ ਆਈ ਆਰਾਂ ਕਰਤੀਆਂ, ਬਹੁਤ ਸਾਰੇ ਅੰਦਰ ਕਰਤੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਂਦਾ, ਤਸਕਰਾਂ ਦੇ ਘਰ ਢਾਹ ਤੇ। ਪਰ ਅੱਜ ਖਬਰ ਆ ਕਿ ਫਿਰੋਜ਼ਪੁਰ ਦੇ ਇੱਕ ਪਿੰਡ ਦੇ ਵਿੱਚ ਤਿੰਨ ਨੌਜਵਾਨਾਂ ਦੀ ਚਿੱਟੇ ਨਾਲ ਮੌਤ ਹੋਈ ਹੈ।
ਇਹ ਕਿੰਨੀ ਵਾਰ ਇਹ ਤਸਵੀਰਾਂ ਸਾਡੇ ਸਾਹਮਣੇ ਆਈਆਂ ਕਿ ਇੱਕੋ ਘਰ 'ਚ ਦੋ ਦੋ ਪੁੱਤ ਗਏ, ਬਜ਼ੁਰਗ ਬਜ਼ੁਰਗਾਂ ਨੇ ਮੋਢੇ ਦਿੱਤੇ, ਹੈ ਨਾ?
ਹੂੰ ਹੂੰ
ਤੇ ਇਸ ਤਰ੍ਹਾਂ ਦੀ ਖਬਰ ਇੱਕ ਵਾਰ ਅੱਜ ਫੇਰ ਸਰਕਾਰ ਦਾ ਦੇਖੋ ਤਾਂ ਇਹ ਤਾਂ ਕਹਿੰਦੇ ਰੰਗਲਾ ਪੰਜਾਬ ਬਣਿਆ, ਇਹ ਤਾਂ ਨਾਅਰੇ ਦਿੰਦੇ ਨੇ ਰੰਗਲਾ, ਹੈ ਨਾ?
ਜੀ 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 ਹੂੰ ਬਿਲਕੁਲ ਜੀ।
ਇਹ ਤਾਂ ਕਹਿੰਦੇ ਭ੍ਰਿਸ਼ਟਾਚਾਰ ਮੁੱਕ ਗਿਆ, ਇਹ ਤਾਂ ਕਹਿੰਦੇ ਨਸ਼ਾ ਮੁੱਕ ਗਿਆ, ਇਹ ਤਾਂ ਕਹਿੰਦੇ ਸਿੱਖਿਆ ਕ੍ਰਾਂਤੀ ਆ ਗਈ, ਉਹ ਕਹਿੰਦੇ ਕਿਤਾਬਾਂ ਹਟ ਗਈਆਂ।
ਹੂੰ ਹੂੰ ਜੀ।
ਹੁਣ ਫਿਰੋਜ਼ਪੁਰ ਦੇ ਵਿੱਚ ਚਾਰ ਮੌਤਾਂ ਚਿੱਟੇ ਕਰਕੇ। ਫਿਰੋਜ਼ਪੁਰ ਦਾ ਪਿੰਡ ਲੱਖੋ ਰਾਮ, ਕੱਲ ਰਾਤ ਤਿੰਨ ਓਵਰਡੋਜ਼ ਕਰਕੇ ਮਰੇ ਹੀ ਰਹਿ ਗਏ, ਮੰਜਿਆਂ ਤੇ ਹੀ ਪਏ ਰਹਿ ਗਏ, ਸੁੱਤੇ ਹੀ ਰਹਿ ਗਏ।
ਜੀ। ਹੂੰ ਹੂੰ
ਇਸੇ ਪਿੰਡ 'ਚ ਤਿੰਨ ਦਿਨ ਪਹਿਲਾਂ ਇੱਕ ਮੁੰਡਾ ਪਹਿਲਾਂ ਮਰਿਆ ਇਸੇ ਓਵਰਡੋਜ਼ ਕਰਕੇ, ਚਿੱਟੇ ਕਰਕੇ। ਇੱਕ ਪਿੰਡ 'ਚ ਚਾਰ ਮੌਤਾਂ ਤਿੰਨ ਤੇ ਇੱਕ ਰਾਤ 'ਚ ਤਿੰਨ, ਤਾਂ ਸੋਚੋ ਪਿੰਡ ਦੀ ਕੀ ਸਥਿਤੀ ਹੋਣੀ, ਪਿੰਡ ਤੇ ਕੀ ਸਥਿਤੀ ਹੋਣੀ।
ਹੂੰ ਜੀ।
ਜਿਨ੍ਹਾਂ ਦੇ ਗਏ ਉਹ ਤਾਂ ਰੋ ਰਹੇ, ਜਿਨ੍ਹਾਂ ਦੇ ਹੈਗੇ ਨੇ ਉਹਨਾਂ ਤੇ ਕੀ ਬੀਤ ਰਹੀ ਹੋਣੀ, ਉਹਨਾਂ ਨੂੰ ਕੀ ਫਿਕਰ ਹੋਣਾ,
ਹੂੰ ਬਿਲਕੁਲ ਜੀ।
ਇਹ ਸੋਚੋ। ਖਾਸ ਕਰਕੇ ਉਹਨਾਂ ਘਰਾਂ 'ਚ ਜਿਨ੍ਹਾਂ ਘਰਦਿਆਂ ਨੂੰ ਪਤਾ ਹੁੰਦਾ ਕਿ ਸਾਡਾ ਜਵਾਕ ਚਿੱਟੇ ਤੇ ਲੱਗ ਗਿਆ, ਨਸ਼ੇ ਤੇ ਲੱਗ ਗਿਆ, ਉਹਦੀ ਕੀ ਹਾਲਤ ਹੋਣੀ।
ਹੂੰ ਜੀ।
ਪੈਸਾ ਮੁੱਕ ਜਾਂਦਾ, ਬਾਅਦ ਚੋਂ ਜਵਾਕ ਆ ਜਾਂਦਾ, ਦੋਵੇਂ ਚੀਜ਼ਾਂ ਨਾਲ ਜਾਂਦੀਆਂ।
ਹੂੰ ਜੀ।
ਸੋ ਉਹਨਾਂ ਕੋਲ ਰੋਣ ਤੋਂ ਸਿਵਾ ਬਚਦਾ ਕੀ ਹੈ?
ਹੂੰ
ਤੇ ਹੁਣ ਪਿੰਡ ਉਹ ਤਿੰਨੇ ਲਾਸ਼ਾਂ ਲੈ ਕੇ ਸੜਕ ਤੇ ਆ ਗਿਆ।
ਹੂੰ
ਉਹਨਾਂ ਨੇ ਬਕਾਇਦਾ ਤੌਰ ਤੇ ਫਿਰੋਜ਼ਪੁਰ ਫਾਜ਼ਿਲਕਾ ਦੀ ਰੋਡ ਜਾਮ ਕਰਤੀ, ਚਾਰ ਘੰਟੇ ਜਾਮ ਰਿਹਾ।
ਜੀ। ਹੂੰ
ਪੁਲਿਸ ਨੇ ਮਨਾ ਸਮਝਾ ਕੇ ਦਾਹ ਸੰਸਕਾਰ ਵਾਲੇ ਪਾਸੇ ਨੂੰ ਲੈ ਗਈ। ਪੁਲਿਸ ਨੂੰ ਪੁੱਛਿਆ ਜੇ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਵੋ ਤਾਂ ਇਹ ਦਿਨ ਕਿਉਂ ਦੇਖਣੇ ਪੈਣ, ਅਣਾਈ ਮੌਤ ਕਿਉਂ ਮਰੇ ਜੇ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਉਂਦੀ ਹੋਵੇ।
ਹੂੰ ਹੂੰ ਜੀ।
ਉਹ ਸੜਕ ਤੇ ਬੈਠੇ ਪਿੰਡ ਦੇ ਲੋਕ ਕਹਿੰਦੇ ਸੀ ਕਿ ਸਾਡੇ ਪਿੰਡ ਦੇ ਮੈਡੀਕਲ ਸਟੋਰ ਤੇ ਵਿਕਦਾ, ਸਾਡੇ ਪਿੰਡ ਵਾਲੇ ਤਾਂ ਛੱਡੋ, ਨਾਲ ਦੇ ਪਿੰਡ ਵਾਲੇ ਲੋਕ ਵੀ ਉੱਥੇ ਲੈਣ ਆਉਂਦੇ ਨੇ।
ਹੂੰ ਜੀ।
ਕਿਉਂ ਨਹੀਂ ਰੋਕ ਹੁੰਦਾ? ਇੰਨੇ ਲੋਕਾਂ ਦੇ ਬਿਆਨ ਤੇ ਵੀ ਕਾਰਵਾਈ ਕਿਉਂ ਨਹੀਂ ਹੁੰਦੀ?
ਹੂੰ
ਯੁੱਧ ਨਸ਼ਿਆਂ ਵਿਰੁੱਧ ਹੈ ਜਾਂ ਮੁੰਡੇ ਮਕਾਉਣ ਦੇ ਵਿਰੁੱਧ ਹੈ?
ਹੂੰ ਜੀ।
ਸਵਾਲ ਹੈ ਸਰਕਾਰ ਨੂੰ।
ਹੂੰ ਜੀ। ਤਾਂ ਸਰ, ਇਹਨਾਂ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।